ਪਰ ਇਹ ਫੁਰਨਾ ਗੁਰੂ ਘਰ ਵਾਸਤੇ ਸੀ। ਇਸ ਫੁਰਨੇ ਵਿੱਚ ਸਤਿਗੁਰੂ ਜੀ ਦੀ ਕਲਾ ਨਾਲ ਨਾਲ ਵਰਤ ਰਹੀ ਹੈ। ਜਿੰਨੇ ਘੋੜਿਆਂ ਦੇ ਪਹਿਰੇਦਾਰ ਸੀ, ਨੌਕਰ ਚਾਕਰ ਸੀ, ਸਭ ਸ਼ਰਾਬ ਦੇ ਨਸ਼ੇ 'ਚ ਧੁੱਤ ਹੋ ਗਏ, ਬੇਸੁੱਧ ਹੋ ਗਏ, ਸਰੀਰਾਂ ਦੀ ਸੁੱਧ ਨਾ ਰਹੀ, ਪੱਗਾਂ ਲਾਹ ਕੇ ਪਾਸੇ ਸੁੱਟ ਦਿੱਤੀਆਂ। ਬੇਹੋਸ਼ੀ ਦੀ ਹਾਲਤ ਵਿੱਚ ਜਿੱਥੇ ਬੈਠੇ ਸ਼ਰਾਬ ਪੀਂਦੇ ਸੀ ਉੱਥੇ ਡਿੱਗ ਪਏ। ਬਾਬਾ ਜੀ ਨੇ ਕੱਲੇ ਕੱਲੇ ਨੂੰ ਉਠਾ ਉਠਾ ਕੇ ਵੇਖਿਆ ਵੀ ਕੋਈ ਜਾਗਦਾ ਤਾਂ ਨਹੀਂ, ਕੋਈ ਹੋਸ਼ ਵਿੱਚ ਤਾਂ ਨਹੀਂ। ਜਦੋਂ ਪੂਰਨ ਤੌਰ ਤੇ ਤਸੱਲੀ ਹੋ ਗਈ ਵੀ ਸਭ ਸੌਂ ਗਏ ਆ ਸੁਸਰੀ ਵਾਂਗੂ, ਜਿਹੜੇ ਪਹਿਰੇਦਾਰ ਪਹਿਰਾ ਦੇ ਰਹੇ ਨੇ ਉਹ ਵੀ ਦੂਰ ਨੇ, ਤੋ ਹਾਲੇ ਅੱਧੀ ਕੁ ਰਾਤ ਦਾ ਸਮਾਂ, ਇਸ ਕਰਕੇ ਚਾਨਣਾ ਵੀ ਨਹੀਂ ਹੈ, ਹਨੇਰਾ ਹੈ। ਉਹਨਾਂ ਪਹਿਰੇਦਾਰਾਂ ਦੀ ਆਵਾਜ਼ ਦੂਰੋਂ ਸੁਣਾਈ ਦਿੰਦੀ ਹੈ। ਜਿੱਥੇ ਬਾਬਾ ਜੀ ਘੋੜਾ ਲੈ ਕੇ ਜਾਣਾ ਚਾਹੁੰਦੇ ਆ ਉੱਥੇ ਉਹਨਾਂ ਦੀ ਨਿਗਾਹ ਨਹੀਂ ਪੈਂਦੀ। ਉੱਥੋਂ ਦੇ ਜਿਹੜੇ ਪਹਿਰੇਦਾਰ ਸੀ ਉਹ ਸਭ ਸੁਸਰੀ ਵਾਂਗੂ ਸੁੱਤੇ ਪਏ ਨੇ। ਆਓ ਜਿਵੇਂ ਬਾਬਾ ਜੀ ਗੁਰੂ ਸਾਹਿਬ ਜੀ ਦਾ ਘੋੜਾ ਕੱਢ ਕੇ ਲਿਜਾ ਰਹੇ ਨੇ। ਇਹ ਹੈ ਸੰਕਲਪ ਜਦੋਂ ਸਿੱਖ ਕਰ ਲੈਂਦਾ ਨਾ ਆਪਣਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੈਂ ਇਹ ਸੰਕਲਪ ਕੀਤਾ, ਇਹਨੂੰ ਤੁਸੀਂ ਪੂਰਿਆਂ ਕਰਨਾ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਉਸ ਸਿੱਖ ਦੇ ਸੰਕਲਪ ਦੇ ਵਿੱਚ ਵਰਤਦੇ ਆ, ਉਹਨੂੰ ਹਰ ਤਰੀਕੇ ਪਾਤਸ਼ਾਹ ਜੀ ਬੰਨੇ ਲਾਉਂਦੇ ਆ, ਉਹਨੂੰ ਪੂਰਨ ਕਰਦੇ ਆ। ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਪਾਤਸ਼ਾਹ ਦੇ ਪਵਿੱਤਰ ਚਰਨਾਂ ਦਾ ਧਿਆਨ ਆਪਣੇ ਹਿਰਦਿਆਂ 'ਚ ਧਾਰਨ ਕਰੀਏ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ, ਤਿਨਾਂ ਦੇ ਪਵਿੱਤਰ ਚਰਨ ਔਰ ਉਹਨਾਂ ਦੇ ਅਨਿੰਨ ਸੇਵਕ ਮਹਾਂਪੁਰਖ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਧਿਆਨ ਆਪਣੇ ਹਿਰਦਿਆਂ 'ਚ ਧਾਰਦਿਆਂ ਆਖੋ ਜੀ ਸਤਨਾਮ ਸ਼੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ।